ਦੇਖੋ ਜੀ, ਇਹ ਸਾਰੇ ਸੰਗਰੂਰ ਵਾਲੇ ਜਾਣਦੇ ਆ ਤੇ ਸਾਰੇ ਪੰਜਾਬ ਵਾਲੇ ਜਾਣਦੇ ਆ ਕਿ ਅੱਜ ਦੀ ਘੜੀ ਅਕਾਲੀ ਦਲ ਨੂੰ ਇਲੈਕਸ਼ਨ ਲੜਨ ਲਈ ਕੋਈ ਬੰਦਾ ਨਹੀਂ ਮਿਲ ਰਿਹਾ। ਅਸੀਂ ਝੂੰਦਾ ਸਾਹਿਬ ਦਾ ਚਲੋ ਬੜਾ ਸਤਿਕਾਰ ਕਰਦੇ ਹਾਂ, ਪਰ ਮਜਬੂਰੀ ਬਸ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ, ਕਿਉਂਕਿ ਸਾਰੇ ਜਾਣਦੇ ਆ ਕੁਝ ਦਿਨ ਪਹਿਲਾਂ ਪਰਮਿੰਦਰ ਢੀਂਡਸਾ ਜੀ ਨੂੰ ਦੁਬਾਰਾ ਜਦੋਂ ਰਲੇਵਾਂ ਹੋਇਆ, ਇਹਨਾਂ ਨੇ ਕਿਹਾ ਵੀ ਘਰ ਵਾਪਸੀ ਹੋ ਗਈ, ਉਹਨਾਂ ਨੇ ਚੋਣ ਸਰਗਰਮੀਆਂ ਸ਼ੁਰੂ ਕੀਤੀਆਂ। ਢੀਂਡਸਾ ਸਾਹਿਬ ਨੇ ਪੰਦਰਾਂ ਵੀਹ ਦਿਨਾਂ 'ਚ ਦੇਖਿਆ ਫਿਰ ਫੁਰ ਕੇ ਵੀ ਭਾਈ ਗਰਾਊਂਡ 'ਤੇ ਕੀ ਹਾਲਾਤ ਨੇ, ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਢੀਂਡਸਾ ਸਾਹਿਬ ਨੇ ਕਿਹਾ ਵੀ ਭਾਈ ਮੈਂ ਇਲੈਕਸ਼ਨ ਨਹੀਂ ਲੜਨੀ, ਸੁਖਬੀਰ ਜੀ ਕੋਈ ਬੰਦਾ ਹੋਰ ਦੇਖੋ। ਫਿਰ ਸੁਖਬੀਰ ਜੀ ਤੁਹਾਡੇ ਯਾਦ ਹੈ ਲੌਂਗੋਵਾਲ ਘਰ ਦੇ, ਲੌਂਗੋਵਾਲ ਸਾਹਿਬ ਦੇ ਘਰ ਆਏ ਤੇ ਮੈਨੂੰ ਲੱਗਦਾ ਵੀ ਹੱਥ ਲੌਂਗੋਵਾਲ ਸਾਹਿਬ ਨੇ ਵੀ ਨਹੀਂ ਧਰਾਇਆ। ਇਸੇ ਕਰਕੇ ਝੂੰਦਾ ਸਾਹਿਬ ਨੂੰ ਕਿਹਾ ਗਿਆ ਵੀ ਭਾਈ ਇਲੈਕਸ਼ਨ ਤੁਸੀਂ ਲੜਨੀ ਆ। ਚਲੋ ਝੂੰਦਾ ਸਾਹਿਬ ਲੜਨਗੇ, ਪਰ ਸਵਾਲ ਇੱਥੋਂ ਪੈਦਾ ਹੁੰਦਾ ਤੇ ਮੈਨੂੰ ਲੱਗਦਾ ਵੀ ਲੌਂਗੋਵਾਲ ਸਾਹਿਬ ਤੇ ਢੀਂਡਸਾ ਸਾਹਿਬ ਨੇ ਇਹੀ ਕਹਿ ਕੇ ਮਨਾ ਕੀਤਾ ਹੋਣਾ ਵੀ ਪ੍ਰਧਾਨ ਜੀ ਜਦੋਂ ਤੁਸੀਂ ਇਲੈਕਸ਼ਨ ਨਹੀਂ ਲੜ ਰਹੇ ਫਿਰ ਸਾਨੂੰ ਫਸਾਉਣ ਨੂੰ ਕਿਉਂ ਫਿਰਦੇ ਆ? ਤੁਸੀਂ ਜਿੱਤੇ ਹੋਏ ਐਮਪੀ ਹੋ, ਸਿਟਿੰਗ ਐਮਪੀ ਹੋ, ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਇਲੈਕਸ਼ਨ ਲੜਨ ਤੋਂ ਜਵਾਬ ਦੇ ਰਹੇ ਹੋ ਤੇ ਸਾਨੂੰ ਕਿਉਂ ਕਹਿ ਰਹੇ ਹੋ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵੀ ਪੂਰੇ ਪੰਜਾਬ 'ਚ ਆ ਜਿਹੜਾ ਡਰਾਮਾ ਕੀਤਾ ਮੈਂ ਪੰਜਾਬ ਬਚਾਓ, ਸਾਰੇ ਪੰਜਾਬ 'ਚ ਟੈਂਪਰੇਚਰ ਹੀ ਚੈੱਕ ਕੀਤਾ ਤੇ ਉੱਥੇ ਗੱਲ ਕਲੀਅਰ ਹੋ ਗਈ, ਉਹਨੂੰ ਵੀ ਪਤਾ ਲੱਗ ਗਿਆ ਵੀ ਗਰਾਊਂਡ ਤੇ ਹਾਲਾਤ ਕੀ ਨੇ। ਇਸੇ ਕਰਕੇ ਅੱਜ ਨਾ ਆਪ ਇਲੈਕਸ਼ਨ ਲੜ ਰਹੇ ਆ, ਇਸੇ ਕਰਕੇ ਅੱਜ ਸੱਤ ਟਿਕਟਾਂ ਅਨਾਉਂਸ ਕੀਤੀਆਂ, ਪਰ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਸਿਟਿੰਗ ਐਮਪੀ ਹੈ ਉਹਨਾਂ ਦੀ ਟਿਕਟ ਨਹੀਂ ਅਨਾਉਂਸ ਕੀਤੀ, ਕਿਉਂਕਿ ਉਹ ਵੀ ਚੈੱਕ ਕਰ ਰਹੇ ਆ ਵੀ ਬਠਿੰਡਿਓਂ ਲੜੀਏ, ਫਿਰੋਜ਼ਪੁਰੋਂ ਲੜੀਏ ਕਿ ਖਡੂਰ ਸਾਹਿਬ ਤੋਂ ਲੜੀਏ। ਪਰ ਮੈਂ ਬੜਾ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਬੀਬਾ ਜੀ ਜਿੱਥੋਂ ਮਰਜ਼ੀ ਇਲੈਕਸ਼ਨ ਲੜ ਲਓ, ਹਾਰ ਤੁਹਾਡੀ ਸਾਰੇ ਕਿਤੋਂ ਹੋਣੀ ਹੈ। ਇਹ ਹੁਣ ਤੁਸੀਂ ਦੇਖਣਾ ਵੀ ਬਠਿੰਡੇ ਵਾਲਿਆਂ ਤੋਂ ਹਾਰਨਾ, ਉਹ ਬਾਰਡਰ ਵਾਲੇ ਫਿਰੋਜ਼ਪੁਰ ਵਾਲੇ ਤੋਂ ਹਾਰਨਾ ਕਿ ਮਾਝੇ 'ਚ ਜਾ ਕੇ ਹਾਰਨਾ। ਮੈਂ ਤਾਂ ਕਹੂੰਗਾ ਵੀ ਪਹਿਲਾਂ ਚਲੋ ਬਠਿੰਡੇ ਵਾਲਿਆਂ ਨੇ ਤਿੰਨ ਵਾਰੀ ਵੋਟਾਂ ਪਾਈਆਂ ਨੇ, ਉੱਥੋਂ ਹੀ ਹਾਰ ਜੋ ਚੰਗਾ, ਪਰ ਹਾਰ ਸਾਹਮਣੇ ਕੰਧ ਤੇ ਲਿਖੀ ਹੋਈ। ਮੈਂ ਉਹੀ ਤਾਂ ਕਹਿਣਾ, ਉਹ ਇਹ ਦੇਖ ਰਿਹਾ ਵੀ ਤਿੰਨਾਂ ਚੋਂ ਸੇਫ ਕਿਹੜੀ ਹੈ, ਪਰ ਮੈਂ ਇਹੀ ਕਹਿਣਾ ਵੀ ਤਿੰਨਾਂ ਚੋਂ ਮਾਰਜਨ ਦਾ ਉੱਨੀ ਇੱਕੀ ਦਾ ਫਰਕ ਪੈ ਸਕਦਾ, ਪਰ ਹਾਰ ਤਿੰਨਾਂ ਚੋਂ ਪੱਕੀ ਹੈ। ਇਹ ਦੇਖ ਲੈਣ ਵੀ ਕਿ ਕਿਹੜਿਆਂ ਤੋਂ ਹਾਰਨਾ, ਫਿਰੋਜ਼ਪੁਰ ਵਾਲੇ ਲੋਕਾਂ ਤੋਂ ਹਾਰਨਾ, ਖਡੂਰ ਸਾਹਿਬ ਵਾਲਿਆਂ ਤੋਂ ਹਾਰਨਾ ਕਿ ਬਠਿੰਡੇ ਵਾਲੇ ਤੋਂ ਹਾਰਨਾ। ਜੇ ਇੰਨਾ ਹੌਸਲਾ ਹੁੰਦਾ, ਕਹਿ ਲਓ ਵੀ ਇਹ ਵਿਸ਼ਵਾਸ ਹੁੰਦਾ ਵੀ ਮੈਂ ਜਿੱਤੂ, ਤਾਂ ਲੀਡਰਾਂ ਦੀ, ਸੀਨੀਅਰਾਂ ਦੀ ਟਿਕਟ ਤਾਂ ਪਹਿਲਾਂ ਅਨਾਉਂਸ ਹੁੰਦੀ ਹੈ, ਜਿੱਤੇ ਹੋਏ ਐਮਪੀ ਦੀ ਟਿਕਟ ਨਾ ਅਨਾਉਂਸ ਹੋਣਾ, ਇਹ ਤੋਂ ਪਤਾ ਲੱਗਦਾ ਵੀ ਅਕਾਲੀ ਦਲ ਘਬਰਾਇਆ ਹੋਇਆ, ਧਰਤੀ ਹੇਠੋਂ ਜ਼ਮੀਨ ਖਿਸਕ ਚੁੱਕੀ ਹੈ ਤੇ ਰਿਜ਼ਲਟ ਸਾਰੇ ਲੋਕਾਂ ਨੂੰ ਚਾਰ ਤਰੀਕ ਨੂੰ ਪਤਾ ਲੱਗ ਜਾਣਾ।